ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਮੱਝ ਆ ਬਈ, ਪੂਰੀ ਟੌਪ ਬਰੀਡ ਦੀ ਆ, ਤੇ ਦੋ ਬਹਿਣਾਂ ਸੂਈਆਂ ਸਵਾਈਆਂ ਨੇ, ਤੇ ਚਵਾਈ ਹੈ ਜਿਹੜੀ ਇਹਨਾਂ ਦੀ ਕਰਕੇ ਦਿਖਾਵਾਂਗੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਵਧੀਆ।
ਮੈਂ ਕਿਹਾ ਉਹ ਬਾਬੇ ਨਾਨਕ ਦੀ ਮਿਹਰ ਆ ਲੀਲੀ ਸੱਤ ਵਾਲੇ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ੍ਹ, ਨੰਬਰ ਆਪਣਾ ਇਕਾਸੀ ਨੌਂ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਜਲਾਲ ਤੇ ਸਲਾਬਤਪੁਰਾ, ਜੰਗੀਆਣਾ, ਭਦੌੜ, ਸੈਦੋਕੇ।
ਸੈਦੋ। ਹਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ,
ਇਹ ਮੱਝ ਡਾਕਟਰ ਆਇਆ, ਇਹ ਪੰਜਵੇਂ ਮਹੀਨੇ ਦੀ ਗੱਭਣ ਆ।
ਠੀਕ ਆ।
ਠੀਕ ਆ।
ਹੂੰ।
ਤੇ ਸੱਤ ਕਿਲੋ ਦੁੱਧ ਆ, ਥਾਪੀ ਤੇ ਹੀ ਮਿਲਦੀ ਆ।
ਠੀਕ ਆ।
ਹਾਂ, ਤੇ ਕੋਈ ਚਾਰ ਪਾਉਣ ਦੀ ਲੋੜ ਨਹੀਂ, ਕੁਛ ਨਹੀਂ ਗੀ, ਤੇ ਬਸ ਹੈ ਸੱਪ ਦਾ ਬੱਚਾ ਹੀ ਆ ਲਾ।
ਲੈ ਕਿਆ ਬਾਤ।
ਹਾਂ, ਹਾਂ, ਤੇ ਕਬੂਤਰੀ ਕੱਢ ਕੇ ਲਿਆਂਦਾ।
ਮੈਂ ਕਹਿੰਦਾ ਨਹੀਂ ਰੀਸਾਂ ਯਾਰ।
ਹਾਂ।
ਕਿਆ ਬਾਤਾਂ ਨੇ ਯਾਰ, ਫੇਸ ਦੇਖੀ, ਸਿੰਗ ਦੇਖੀ ਯਾਰ।
ਬਹੁਤ ਸਿਰਾ। ਮੈਂ ਕਹਿੰਦਾ ਯਾਰ ਡਰ ਲੱਗਦਾ ਡਰ ਨਮਾਉਂਦਾ ਨੂੰ ਐ ਰਹਿੰਦਾ ਵੀ ਕਈ ਵਾਰੀ ਨਾ ਨਮਾਉਂਦਾ ਨਾ ਉਂਗਲ ਅੰਗਲ ਨਾ ਪਏ, ਸਿੰਗ ਚ ਵੀ ਨਿਕਲਣੀ ਨਹੀਂ।
ਜਮਾ ਕੋਕਾ
ਲਾ ਲਾ ਪਈ ਤੂੰ ਕੋਈ ਉਂਗਲ ਸਿੰਗ ਚ ਲਾ।
ਨਿਕਲਣੀ ਨੀ। ਸਹੀ ਗੱਲ ਆ ਬਾਈ, ਕਿਆ ਬਾਤ।
ਪੰਜ ਮਹੀਨੇ ਦੀ ਗੱਭਣ ਆ ਇਹ।
ਠੀਕ ਆ ਬਾਈ।
ਤੇ ਸੱਤ ਕਿਲੋ ਹੀ ਦੁੱਧ ਆ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਆਈ ਮਿਲਦੀ ਆ ਕਰਮ ਵਾਲੀ।
ਹੂੰ।
ਥੱਲੇ ਥੱਲੇ ਦਾ ਬੰਬ ਆ।
ਲੇਵਾ ਬੜਾ ਚੰਗਾ ਹਨਾ।
ਵੀਹ ਲੀਟਰ ਦੁੱਧ ਵਾਲੀ ਆ ਡਾਕਟਰ।
ਕਿਆ ਬਾਤ।
ਲਿਹਾਜ਼ ਵਾਲੇ ਬੰਦੇ ਤੋਂ ਲਈ ਆ, ਵੀਹ ਕਿਲੋ ਦੁੱਧ ਨੈਟ ਆ ਜਮਾ।
ਹੂੰ, ਖੋਲੀ ਬਾਈ ਤੋਰੀ, ਪਲੀ ਵੀ ਬਹੁਤ ਹੈ ਯਾਰ ਹਨਾ।
ਮੈਂ ਕਹਿੰਦਾ ਡਾਕਟਰ ਮੈਂ
ਪੂਰੀ ਪਲੀ ਵੀ ਆ, ਤੋਕੜ ਗੱਬਣ ਬਈ ਮਿਲਦੀ ਬਹੁਤ ਘੱਟ ਆ, ਮੱਝ ਬਹੁਤ ਚੰਗੀ ਆ ਕਿਸੇ ਪਾਸੇ ਠੀਕ ਆ।
ਡਾਕਟਰ ਲਈ ਸੀ ਪਹਿਲੇ ਦਾ ਮੱਝ ਆਪਾਂ। ਹੈਂ?
ਹੂੰ।
ਉਹ ਵੀ ਮੇਰੇ ਜਮਾ ਲੜ ਗਈ। ਮੈਂ ਤਾਂ ਲਈ ਸੀ ਲਾ।
ਲੜ ਗਈ। ਕਿਆ ਬਾਤ ਆ ਯਾਰ, ਜਮਾ ਡਾਇਮੰਡ ਪੀਸ ਆ ਹੈ।
ਜਮਾ ਤੇਰਾ ਪੀਸ ਆ।
ਕਿੱਥੋਂ ਲਿਆਇਓ ਟਹਿਣੀ ਸਾਹਿਬ ਪਾਲ ਕੇ?
ਇਹ ਆਈ ਲੈ ਆਈ ਮੈਂ ਡਾਕਟਰ ਕੱਢ ਕੇ ਕਿਤੋਂ ਨਾ ਕਿਤੋਂ।
ਮੈਂ ਕਹਿੰਦਾ ਕਿਆ ਬਾਤਾਂ, ਨਹੀਂ ਰੀਸਾਂ ਯਾਰ, ਕਿਆ ਬਾਤ, ਪਲੀ ਵੀ ਬਹੁਤ ਆ ਯਾਰ।
ਇਹਦਾ ਡਾਕਟਰ ਐਡੀ ਸਿਆਣੀ ਮੈਂ ਆਪਾਂ ਮੈਂ ਇੱਥੇ ਚੂੜਾ ਖੜਾ ਕੇ।
ਅੱਛਾ।
ਹਾਂ।
ਹੂੰ।
ਮੈਂ ਬਸ ਇਹਦੇ ਮੂੰਹ ਤੇ ਹੀ ਮਰ ਗਿਆ।
ਠੀਕ ਆ।
ਲਾ ਦੇਖ ਲੈ।
ਹੂੰ। ਫੇਸ ਦੇਖ ਲੈ, ਕੋਕਾ ਪੀਸ ਆ, ਸਿੰਗ ਜਮਾ ਨਾਲੋਂ ਮੁੜਿਆ ਵਾ ਹਨਾ।
ਠੀਕ ਆ। ਹਾਂ। ਜਮਾ ਜਮਾ ਕੋਕਾ ਪੀਸ ਆ।
ਕਿਆ ਬਾਤ। ਠੰਡੀ ਠੁੰਡੀ ਫੁੱਲ।
ਮੈਂ ਕਹਿੰਦਾ ਠੰਡ ਚਾਰ ਪਾਉਣ ਦੀ ਨੀ ਲੋੜ ਡਾਕਟਰ।
ਠੀਕ ਆ।
ਹਾਂ।
ਹੂੰ, ਬਾਈ ਕਹਿੰਦਾ ਥਾਪੀ ਥਾਪੀ ਦੀ ਮਿਲਦੀ ਆ ਬਾਈ ਕਹਿੰਦਾ, ਠੀਕ ਆ ਕਿ ਨਹੀਂ?
ਅਗਲਾ ਬਿਨਾਂ ਚਾਰ ਤੋਂ ਚੋ ਕੇ ਲੈ ਗਿਆ।
ਤੇ ਅਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ ਬਾਈ। ਤੇ ਮੁੱਲ ਬਾਈ ਇਹਦਾ ਕੀ ਆ ਫਿਰ ਜਾਇਜ਼?
ਡਾਕਟਰ ਲੈਣ ਦੇਣ ਨਹੀਂ ਕਰਦੇ।
ਜਮਾ ਹੀ ਲੈਣ ਦੇਣ।
ਦੇ ਦਾਂਗੇ ਲੱਖ ਕੁ ਦੀ ਡਾਕਟਰ ਲੋੜ ਆ।
ਅੱਛਾ।
ਬਾਹਲੀ ਚੰਗੀ ਆ।
ਸਹੀ ਗੱਲ ਆ।
ਮੈਂ ਤਾਂ ਮੂੰਹ ਤੇ ਹੀ ਮਰ ਗਿਆ ਝੋਟੀ ਦੇ ਵੀ ਯਾਰ, ਇਹ ਆ ਕਿਤੇ ਪੀਸ ਮੈਂ ਨਾ ਡਾਕਟਰ।
ਹੂੰ।
ਬਾਈ ਤੇਈ ਕਿਲੋ ਦੁੱਧ ਵਾਲੀ ਝੋਟੀ ਆ।
ਠੀਕ ਹੈ ਬਾਈ।
ਹਾਂ, ਤੀਜੇ ਹੋਣ ਵਾਲੇ ਸੂਗੀ।
ਹੂੰ, ਲੱਖ ਰੁਪਈਆ ਮੁੱਲ ਆ ਬਾਈ।
ਹਾਂ, ਲੱਖ ਰੁਪਈਆ ਮੁੱਲ।
ਲੱਖ ਰੁਪਈਆ ਮੁੱਲ।
ਮਾਨ ਤਾਨ ਕਰਦੇ ਆ ਬਾਈ ਇਹ ਬੰਦੇ ਦੀ ਆ ਗਈ।
ਮਾਨ ਤਾਨ ਹੂੰ।
ਠੀਕ ਆ।
ਮੱਝ ਪੂਰੀ ਭਲੀ ਵੀ ਆ, ਸਿੰਗ ਇੱਕ ਨੰਬਰ ਆ, ਥਣ ਇੱਕ ਨੰਬਰ ਆ। ਚਵਾਈ ਚਵਾਈ ਵੀ ਕਿਵੇਂ ਆ?
ਕਿਸੇ ਪਾਸੇ ਖੁੰਝ ਕੋਈ ਨਹੀਂ ਡਾਕਟਰ। ਚਵਾਈ ਦਾ ਮੋਰੀ ਕਰਦੀ ਆ ਬਾਲਟੀ ਚ।
ਠੀਕ ਆ।
ਹਾਂ, ਐਡੀ ਤਕੜੀ ਆ।
ਠੀਕ ਆ ਬਾਈ। ਹੂੰ, ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ ਬਾਈ।
ਹੋ ਜੂਗਾ ਪੂਰਾ ਵਧੀਆ ਕਰ
ਅੱਗੇ ਬਾਈ ਬੈੜ ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਉਹ ਖੜਾ ਦਾ ਬੱਚਾ, ਇਹਨੂੰ ਮੰਨ ਕੇ ਜਾਂ ਡੂਢ ਮਹੀਨਾ ਹੋ ਗਿਆ ਉਹ।
ਆ ਬੱਚਾ ਇਹਦਾ।
ਹਾਂ, ਤੇ ਅੱਜ ਇਹਨੇ ਟੀਕਾ ਭਰਾਤਾ ਅੱਜ।
ਠੀਕ ਆ।
ਗਿਆਰਾਂ ਤਰੀਕ ਆ।
ਹੂੰ।
ਅੱਜ ਟੀਕਾ ਦੇ ਹੁਣ ਘੰਟਾ ਹੋਇਆ ਭਰਾ ਇਹਨੂੰ।
ਠੀਕ ਆ ਬਾਈ।
ਆਪਾਂ ਇਹ ਲਾਲਚ ਨਹੀਂ ਕਰਦੇ ਵੀ ਯਾਰ ਆਪਾਂ ਲੈ ਪਾਉਣਾ ਅੱਜ ਹਨਾ ਤੇ ਵੀ ਆਪਾਂ ਟੀਕਾ ਨਾ ਭਰਾਓ।
ਹੂੰ।
ਕਈ ਵਾਰੀ ਪਸ਼ੂ ਦੇ ਪਸ਼ੂ ਦੀ ਜ਼ਿੰਦਗੀ ਬਣ ਜਾਂਦੀ ਆ, ਕਹਿੰਦੇ।
ਹੂੰ। ਸਹੀ ਗੱਲ ਆ ਬਾਈ।
ਹਾਂ, ਆਪਾਂ ਟੀਕਾ ਟੂਕਾ ਦੀ ਘੌਲ ਨਹੀਂ ਕਰਦੇ ਭਰਾਉਣ ਦੀ।
ਠੀਕ ਆ ਬਾਈ।
ਹਾਂ, ਅੱਜ ਹੀ ਭਰਾਇਆ।
ਦੁੱਧ ਕਿੰਨਾ ਹੁਣ?
ਦੁੱਧ ਦੇ ਡਾਕਟਰ ਚੌਦਾਂ ਲੀਟਰ ਚ, ਅੱਜ ਤਾਂ ਮਾੜਾ ਮੋਟਾ ਘਟੂਗੀ ਫੀਡ ਦਾ ਕਰਕੇ।
ਠੀਕ ਆ।
ਹਾਂ।
ਹੂੰ।
ਚੌਦਾਂ ਕਿਲੋ ਨੈਟ ਆ, ਸੀਲ ਸੂਲ ਦਾ ਕੋਈ ਅੰਤ ਨਹੀਂ ਇਹਦਾ।
ਠੀਕ ਆ ਬਾਈ।
ਹਾਂ।
ਖੋਲ ਦੇ ਬਾਈ, ਤੋੜ ਦੇ। ਕੱਦ ਫੁੱਲ ਆ ਤੇ ਚੰਗੀ ਆ ਬਾਈ, ਤੇ ਪੈਂਟ ਪੂੰਟ?
ਮੈਂ ਕਹਿੰਦਾ ਡਾਕਟਰ ਲੇਖਾ ਹੀ ਨਹੀਂ, ਚਵਾਈ ਦਾ ਵੀ ਕੋਈ ਲੇਖਾ ਨਹੀਂ।
ਠੀਕ ਆ। ਪੈਂਟ ਵੀ ਬਾਈ ਕਹਿੰਦਾ ਫੁੱਲ ਆਉਂਦੀ ਹੈ, ਚਵਾਈ ਵੀ ਨੰਬਰ ਵਨ, ਬਰੀਡ ਵੀ ਚੰਗੀ ਆ।
ਹਾਂ।
ਗਰਮੀ ਦੇ ਮੌਸਮ 'ਚ ਫੁੱਲ ਕਾਮਯਾਬ ਆ ਕਿ ਨਹੀਂ ਬਾਈ? ਹੂੰ।
ਡਾਕਟਰ ਆਪਾਂ ਨੂੰ ਆਏ ਨਹੀਂ ਵੀ ਆਪਾਂ ਵੀ ਆਪਾਂ ਅੱਜ ਵੇਚਣੀ ਆ।
ਹੂੰ। ਠੀਕ ਆ, ਠੀਕ ਆ।
ਤੇ ਵੀ ਟੀਕਾ ਟੂਕਾ ਨਾ ਭਰਾ ਜੇ, ਮੈਂ ਤਾਂ ਪਰ ਮੈਂ ਲਾਉਣਾ ਹੁਣ ਭਰਾਉਣ ਲੱਗਾ।
ਹੂੰ, ਤੋਰਾ ਚੈੱਕ ਕਰ ਲੈ, ਤੋਰਾ ਵੀ ਕਮਾਲ ਆ ਹਨਾ।
ਮੈਂ ਕਹਿੰਦਾ ਬੱਚੀ ਦਾ ਡਾਕਟਰ ਐ ਤੁਰਦੀ ਮਰਾਜ ਵਾਂਗੂ ਮਗਰ।
ਹੂੰ।
ਠੰਡੀ ਵੀ ਇੰਨੀ ਆ ਜਰਾ ਅੰਤ ਨਹੀਂ ਡਾਕਟਰ ਕੋਈ ਲਾ ਉਹ ਇੱਥੇ ਖੜਾ ਕੇ ਚੋਲੇ ਬੰਦਾ ਪੀਹੀ ਚ ਲੈ।
ਠੀਕ ਆ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ, ਲੈ। ਖਾਣ ਦੇਖ ਦਿਖਾ ਇੱਧਰ ਸਾਈਡ ਡਾਕਟਰ ਲਾ।
ਕਿਆ ਹੂੰ।
ਭਾਂਡਾ ਤਾਂ ਬੜਾ ਚੰਗਾ ਬੱਚੀ ਦਾ, ਇਹ ਬੱਚੀਆਂ ਕਿਤੇ ਧਰੀਆਂ ਪਈਆਂ ਇੰਨੀਆਂ ਠੰਡ। ਹਾਂ।
ਸਹੀ ਆ, ਕੁਆਲਿਟੀ ਦੇਖ।
ਬੱਚੀਆਂ ਕਿਤੇ ਧਰੀਆਂ ਪਈਆਂ ਡਾਕਟਰ।
ਹੂੰ।
ਹਾਂ, ਅੱਜ ਗਿਆਰਾਂ ਤਰੀਕ ਆ, ਜਿਹੜੇ ਬੰਦੇ ਨੇ ਲੈਣੀ ਆ ਉਹਦਾ ਨੋਟ ਕਰ ਲੈ।
ਵੀ ਗਿਆਰਾਂ ਨੂੰ ਟੀਕਾ ਭਰਾ ਤਾ।
ਅੱਜ ਟੀਕਾ ਭਰਾਇਆ ਤੇ ਮੰਨ ਕੇ ਚੱਲ ਦੋ ਕੁ ਵਜੇ।
ਠੀਕ ਆ ਬਾਈ।
ਹਾਂ।
ਤੇ ਮੁੱਲ ਕੀ ਆ ਜਿਹੜਾ ਜਾਇਜ਼ ਆ?
ਮੁੱਲ ਦਾ ਡਾਕਟਰ ਇਹਦਾ ਕਿਹੜਾ, ਬੱਕਰੀ ਦਾ ਮੁੱਲ ਹੀ ਆ।
ਹੂੰ।
ਹਾਂ।
ਠੀਕ ਆ।
ਡਾਕਟਰ ਮੁੱਲ ਦਾ ਇਹਦਾ ਕਿਹੜਾ, ਬੱਕਰੀ ਦੇ ਮੁੱਲ ਹੀ ਆ।
ਕੀ ਆ ਫਿਰ ਵੀ?
ਪੰਜਾਹ ਹਜ਼ਾਰ ਦੀ ਦੇ ਦਾਂਗੇ, ਖੁਸ਼ ਆ?
ਠੀਕ ਆ।
ਹਾਂ?
ਪੰਜਾਹ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ ਹਨਾ।
ਹਾਂ, ਠੀਕ ਆ, ਅੱਜ ਭਰਾਤਾ।
ਠੀਕ ਆ।
ਜਿਹੜੇ ਜਿਹਨੇ ਲੈਣੀ ਆ ਉਹਦਾ ਨੋਟ ਕਰ ਲੈ ਟਾਈਮ, ਦਿਨ ਤਰੀਕ ਆਪਦੀ।
ਹੂੰ। ਸਹੀ ਆ ਬਾਈ।
ਹਾਂ।
ਸਹੀ ਆ।
ਆਪਾਂ ਨੂੰ ਡਾਕਟਰ ਆਏ ਨਹੀਂ ਆਪਾਂ ਵੇਚਣੇ, ਮੈਨੂੰ ਐ ਲੱਗਦਾ ਵੀ ਪਸ਼ੂ ਦੀ ਜ਼ਿੰਦਗੀ ਬਣ ਜਾਂਦੀ ਹੈ।
ਸਹੀ ਗੱਲ।
ਕਈ ਵਾਰੀ ਅਗਲੇ ਘਰ ਦੇ ਨਾਲ ਸਾਰੀ ਰਹਿ ਜਾਂਦੀ, ਆਪਣੇ ਕੋਲੇ ਆ ਕੇ ਗੱਭਣਾ ਰਹਿ ਜਾਂਦੀਆਂ ਗਾਂਆਂ।
ਹੂੰ। ਸਹੀ ਗੱਲ।
ਪਿੱਛੇ ਦੇ ਟੀਕੇ ਟੂਕੇ ਭਰਾਏ ਹੁੰਦੇ ਆ।
ਹੂੰ। ਅੱਗੇ ਤਿੰਨ ਨੰਬਰ ਕਿਹੜਾ ਸੂਆ ਬਾਈ?
ਇਹ ਡਾਕਟਰ ਸੂਈ ਦੇ ਤੀਜੇ ਸੂਏ ਗਾਂ ਹੁਣ।
ਠੀਕ ਆ ਬਾਈ।
ਹੈਂ?
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਹੋ ਗਏ ਡਾਕਟਰ ਤਿੰਨ ਦਿਨ। ਹੋ ਬੱਚੀ ਬੈਠੀ ਅੰਦਰ ਰਾਣੀ, ਬੱਚੀ ਲਿਆ ਕੱਢ ਕੇ, ਬੱਚੀ ਭੁੱਲ ਗਈ।
ਬੋਲੀ ਨੇਰੇ ਚ ਬੰਨੀ ਹੋਈ।
ਬੱਚੀ ਉਹ ਲਿਆ ਭੁੱਲ ਗਈ।
ਹੂੰ ਤੇ ਦੁੱਧ ਕਿੰਨਾ ਹੁਣ?
ਦੁੱਧ ਡਾਕਟਰ ਦੇ ਥੱਲੇ ਆਪਾਂ ਪੰਦਰਾਂ ਸੋਲਾਂ ਕਿਲੋ ਚੋ ਕੇ ਦੇਵਾਂਗੇ ਛੱਡ ਕੇ।
ਠੀਕ ਆ।
ਇੰਨਾ ਕੀ ਚੋਣਾ, ਪਿਛਲੀ ਤੂੰ ਪਿਛਲੀ ਵੀਡੀਓ ਚ ਉਦੋਂ ਆਪਾਂ ਲਾਲ ਦੀ ਗਾਂ ਵੱਧ ਚੋਈ ਗਈ, ਗਾਂ ਬਹਿ ਗਈ ਭੈਣ ਤੜਕੇ ਨੂੰ ਮੇਰੇ ਤੋਂ ਮੰਨ ਗਈ।
ਹੂੰ। ਹੂੰ
ਬਾਹਲੇ ਦੁੱਧ ਵਾਲੀ ਗਾਂ ਸੀ ਉਹ ਪੱਚੀ ਛੱਬੀ ਲੀਟਰ ਵਾਲੀ ਪਾਈ ਸੀ।
ਠੀਕ ਆ।
ਉਹ ਗਾਂ ਫਿਰ ਆਪਾਂ ਲਾਲਚ ਨਾਲ ਚੋਈ ਗਏ ਵੀਡੀਓ ਦੇ ਬਾਰੇ ਤੇ ਗਾਂ ਬਹਿ ਗਈ ਤੇ ਲੈ ਤੀਹ ਲੀਟਰ ਵਾਲੀ ਬੱਚੀ ਆ।
ਹੂੰ। ਹੂੰ ਕਿਆ ਬਾਤ ਆ, ਲੇਵਾ ਬਹੁਤ ਆ ਨਾ।
ਹੈਂ? ਮੈਂ ਕਿਹਾ ਤੀਹ ਕਿਲੋ ਵਾਲੀ ਆਹ ਬੱਚੀ ਆ ਡਾਕਟਰ ਦੇ ਮਗਰ।
ਆ ਬੱਚੀ ਆ, ਠੀਕ ਆ।
ਬੰਦ ਬੱਚੀ ਕਦੋਂ ਕਦੋਂ ਕੋਲ ਅੱਖ ਖੜ ਜਾ।
ਲੈ ਤੋਰ ਦੇ ਬਾਈ ਗਾਂ ਨੂੰ ਮਾੜੀ ਜੀ, ਤੇ ਥਣ ਬੜਾ ਕਮਾਲ ਦਾ ਹਨਾ।
ਮੈਂ ਕਿਹਾ ਡਾਕਟਰ ਲਿਆਈ ਦੀਆਂ ਜਮਾ ਕਬੂਤਰ ਦੇ ਪੋਤਾ।
ਹੂੰ ਸਹੀ ਗੱਲ ਆ।
ਮਾੜੀ ਜਿਹੀ ਬਾਤ ਆ ਡਾਕਟਰ, ਵੀਡੀਓ ਅਗਲਿਆਂ ਨੇ ਵੀ ਦੇਖਣੀ ਆ ਜੀ ਤੋਂ ਆਈ ਆ।
ਹੂੰ
ਤੇ ਉਹ ਗੁੱਸਾ ਬੜਾ ਕਰ ਜਾਣ, ਪਰ ਮਾਰ ਕਰਦੇ ਹੱਥ 'ਚ ਨਹੀਂ ਸੀ ਗਾਂ।
ਠੀਕ ਆ।
ਹੈਂ?
ਹੂੰ
ਜੇ ਮੇਰੇ ਕੋਲ ਦਸ ਦਿਨ ਪਹਿਲਾਂ ਆਈ ਹੁੰਦੀ ਹੈ ਨਾ, ਚਾਲੀ ਕਿਲੋ ਗਾਂ ਤੇਰੇ ਅੱਜ ਦੁੱਧ ਚੋ ਕੇ ਦੇਣਾ ਸੀ ਆਪਾਂ।
ਠੀਕ ਆ ਬਾਈ। ਹੂੰ ਸਹੀ ਗੱਲ ਆ।
ਠੀਕ ਆ।
ਸਹੀ ਗੱਲ।
ਤਾਂ ਕਰ ਕਰ ਵੀ ਮਾੜੀ ਜਿਹੀ ਲਿੱਸੀ ਰਹਿ ਗਈ, ਬੰਦੇ ਨੂੰ ਸਮਝ ਨਹੀਂ ਗਾਂ ਬਾਹਲੀ ਬਾਡੀ ਦੀ।
ਸਹੀ ਗੱਲ ਆ, ਬਾਡੀ ਬਹੁਤ ਚੰਗੀ ਆ ਨਾ ਬੈੜ ਦੀ।
ਗਾਂ ਦਾ ਤਾਂ ਕਿਹੜਾ
ਲੇਵਾ ਬੜਾ ਕਮਾਲ ਦਾ, ਥਣ ਦੇਖੋ ਇੱਕ ਨੰਬਰ। ਚਵਾਈ ਵੀ ਬਾਈ ਕਰਕੇ ਦਿਖਾਊਗਾ, ਕੋਈ ਚੱਕਰ ਨਹੀਂਗਾ। ਲਾਈਵ ਚਵਾਈ ਕਰਾਵਾਂਗੇ ਨਾ ਲਾਈਵ।
ਹਾਂ ਜੀ ਹਾਂ।
ਹੂੰ
ਡਾਕਟਰ ਚੱਕਰ ਪਤਾ ਕੀ ਆ, ਗਾਂ ਤੂੰ ਐ ਦੇਖਦਾ ਹੁਣ ਮੈਂ ਦੀਦਾ ਨਹੀਂ।
ਹੂੰ ਕੱਦ ਫੁੱਲ ਆ।
ਹਾਂ। ਹਾਂ।
ਹੂੰ ਬਰੀਡ ਫੁੱਲ ਆ, ਕੱਦ ਫੁੱਲ ਆ।
ਤੇ ਗੱਲ ਕਰਾਇਆ ਵੀ ਥੋੜਾ ਜਿਹਾ ਬੰਦੇ ਨੇ ਵੀਡੀਓ ਉਹਨਾਂ ਨੇ ਵੀ ਦੇਖਣੀ ਹੈ ਕਿ ਅਗਲਾ ਗੁੱਸਾ ਨਾ ਕਰ ਜੇ, ਪਰ ਮਾਰ ਕਰਦੇ ਹੱਥ ਦੀ ਸਮਝ ਨਹੀਂ।
ਹੂੰ
ਜੇ ਦਸ ਦਿਨ ਦੀ ਬੱਚੀ ਪਹਿਲਾਂ ਮੇਰੇ ਕੋਲੇ ਆਈ ਹੁੰਦੀ ਹੈ ਨਾ, ਤੇ ਬੱਚੀ ਤੇਰੇ ਚਾਲੀ ਕਿਲੋ ਦੁੱਧ ਅੱਜ ਆਪਾਂ ਚੋ ਕੇ ਦੇਣਾ।
ਠੀਕ ਆ। ਹੂੰ ਸਹੀ।
ਤੇ ਹੁਣ ਵੀ ਆਪਾਂ ਪੰਜ ਚਾਰ ਦਿਨ ਨਹੀਂ ਸਾਂਭ ਲਈ।
ਠੀਕ ਆ।
ਹਨਾ?
ਹੂੰ
ਤੇ ਜਦੋਂ ਮਰਜ਼ੀ ਚਾਲੀ ਕਿਲੋ ਦੁੱਧ ਚੋ ਲਏਗਾ।
ਹੂੰ
ਇਹ ਜਿਹੇ ਭਾਂਡਿਆਂ ਨਾਲ ਨਹੀਂ ਗਾਵਾਂ ਮਿਲਦੀਆਂ।
ਨਹੀਂ ਮਿਲਦੀਆਂ ਬਾਈ।
ਹਾਂ।
ਬਾਕੀ ਕੋਈ ਚੱਕਰ ਨਹੀਂ। ਇਹਦਾ ਮੁੱਲ ਕੀ ਆਈ ਜਾਇਜ਼ ਦਾ?
ਬਸ ਸਾਡਾ ਮੁੱਲ ਜਮਾ ਰੂੰਗਾ ਹੀ ਕਰਨਾ ਮੁੱਲ।
ਠੀਕ ਆ।
ਨੱਬੇ ਹਜ਼ਾਰ ਦੀ ਦੇ ਦਿਆਂਗੇ।
ਚੱਕ ਬਾਈ।
ਐਡੇ ਭਾਂਡੇ ਵਾਲੀ ਗਾਂ ਚਾਲੀ ਕਿਲੋ ਵਾਲੀ ਬਾਈ ਕੋਈ ਦਿੰਦਾ ਨਹੀਂ ਨਾ।
ਬਾਕੀ ਚਵਾਈ ਕਰਕੇ
ਬਾਕੀ ਦੇ ਲੱਗਿਆ ਬਸ। ਹਾਂ, ਲੈਬ ਚੁਆਈ ਕਰਕੇ ਦਿਖਾਵਾਂਗੇ ਆਪਾਂ।
ਚਵਾਈ ਆ ਕਰਕੇ ਦਿਖਾਵਾਂਗੇ।
ਮੈਂ ਕਿਹਾ ਡਾਕਟਰ ਲੈਬ ਕਰਕੇ ਦੇਵਾਂਗੇ ਆਪਾਂ।
ਮੈਂ ਕਹਿੰਦਾ ਕੱਦ ਟਹਿਣੀ ਸਾਹਿਬ ਐਡਾ ਹੈਗਾ, ਮੈਨੂੰ ਬਰਾਂਡੇ ਚੋਂ ਬਾਹਰ ਖੜਨਾ ਪੈਂਦਾ।
ਜਮਾ ਹੀ ਨਹੀਂ ਰੱਖਣੀ ਪਸ਼ੂ ਦੀ ਡਾਕਟਰ। ਹਾਂ ਹੋਰ ਜਾ ਯਾਰ, ਬੱਚੀ ਬਾਹਰ ਹਾਂ ਫੇਰ ਕੈਮਰੇ ਚ ਆਊਗਾ।
ਹੂੰ ਫੇਰ ਕੈਮਰੇ ਚ ਆਈ ਆ ਇਹ।
ਕੈਮਰੇ 'ਚ ਫੇਰ ਆਊ ਡਾਕਟਰ।
ਸਹੀ ਗੱਲ।
ਇਹ ਉਹ ਗਾਂ ਨਹੀਂ ਮਾੜੀ ਮੋਟੀ, ਇਹ ਜਿਹੜੇ ਬੰਦੇ ਯਾਰ ਦਸ ਦਿਨ ਡਾਕਟਰ ਸਾਹਿਬ ਲਈ ਪਤਾ ਹੈ ਕਹਿੰਦੇ ਜਾਉਣਾ ਹੀ ਆ ਗਿਆ ਆਪਣੇ ਘਰੇ।
ਹੂੰ ਸਹੀ ਹੈ।
ਐਡੀ ਚੰਗੀ ਬੱਚੀ।
ਹੂੰ
ਤੇ ਥਾਂ ਥੁਣ ਲੇਵਾ ਲੂਵਾ ਬਾਹਲਾ ਫਿੱਟ ਫਿੱਟ ਆ,
ਬਾਹਲਾ ਫਿੱਟ ਆ, ਸਹੀ ਗੱਲ ਆ ਬਾਈ।
ਬਸ ਮਾੜੀ ਜਿਹੀ ਲਿੱਸੀ ਜ਼ਰੂਰ ਰਹੇਗੀ ਮਾਲਕਾਂ ਨੂੰ।
ਹੂੰ
ਥੋੜਾ ਜਿਹਾ ਏਦਾਂ ਗਾਂ ਐਡੀ ਵੱਡੀ ਗਾਂ ਖਾਜੇ ਗਿਆਨੀ ਦਾ ਬੜਾ ਨਹੀਂ, ਹਰੇਕ ਬੰਦੇ ਸਾਂਭਣ ਦੀ ਨਹੀਂ।
ਸਹੀ ਗੱਲ ਹੂੰ।
ਹਲੇ ਬੱਚੀ ਹੈਗੀ ਆ, ਤੀਜੇ ਸੂਏ ਦਾ ਹੁਣ ਸੂਈ ਆ।
ਹੂੰ
ਜੇ ਮੇਰੇ ਕੋਲ ਡਾਕਟਰ ਦਸ ਦਿਨ ਪਹਿਲਾਂ ਹੀ ਹੁੰਦੀ ਗਾਂ ਨਾ, ਆਪਾਂ ਅੱਜ ਚਾਲੀ ਕਿਲੋ ਦੁੱਧ ਚੋ ਦੇਣਾ ਸੀ ਬੱਚੀ ਥੱਲੋਂ।
ਠੀਕ ਆ। ਚਾਲੀ ਕਿਲੋ।
ਮੈਨੂੰ ਐਡਾ ਮਾਣ ਸੀ ਬੱਚੀ ਦੀ।
ਕਈ ਵਾਰੀ ਦੇਂਦੇ ਆ ਜਿਹਤੋਂ ਆਈ ਆ, ਪਰ ਕਈ ਵਾਰੀ ਅਗਲਾ ਗੁੱਸਾ ਕਰ ਜਾਂਦਾ ਹਨਾ।
ਹੂੰ ਸਹੀ ਆ। ਸਹੀ ਆ ਬਾਈ, ਸਹੀ।
ਤੇ ਪਰ ਵੀ ਆਇਆ ਵੀ ਮਾਲਕ ਥੋੜੀ ਜਿਹੀ ਸੰਭੀ ਨਹੀਂ ਬੰਦਿਆਂ ਨੂੰ।
ਹੂੰ
ਡਾਟਾ ਇਹ ਜੇ ਥਾਂ ਲੈ ਗਈਆਂ ਗਾਈਆਂ ਕਿਤੇ ਯਾਰ ਭਰਗਾ ਪਈਆਂ। ਹਾਂ ਹਾਂ
ਸਹੀ ਗੱਲ ਆ ਬਾਈ। ਪੂਰਾ ਪੰਡ ਜਿੱਡਾ ਲੇਵਾ ਕਿ ਨਹੀਂ?
ਭਾਥਾ ਨਿਕਲਦਾ ਗਾਂ ਨੂੰ ਦੇਖ ਕੇ ਮੇਰਾ ਵੀ ਯਾਰ ਕਰਮ ਵਾਲ ਕੇ ਕਿੱਥੇ ਪਈ ਗਈ ਇੰਨੇ ਦਿਨਾਂ ਨੂੰ।
ਹੂੰ ਹੂੰ
ਉਹ ਦਿਨ ਵੀ ਆ ਜਾਂਦੀ ਇੱਥੇ।
ਸਹੀ ਗੱਲ ਆ।
ਡਾਕਟਰ ਖਾਣ ਨੂੰ ਏਡੀ ਖੁੱਲੀ ਆ ਬੰਦੇ ਦਾ ਫਿਰ ਸਹੀ ਮਾਨੇ ਦਾ ਦੱਸਿਆ ਢਿੱਡ ਹੀ ਨਹੀਂ ਭਰਿਆ ਬੈਠਦਾ।
ਹੂੰ ਠੀਕ ਆ।
ਹਾਂ, ਸੂਣ ਵਾਲੀ ਦਾ ਵੀ ਨਹੀਂ ਭਰਿਆ ਤੇ ਸੂਈ ਦੀ ਦਾ ਵੀ ਨਹੀਂ ਭਰਿਆ।
ਹੂੰ ਹੂੰ ਲੈ ਭਾਈ ਬਾਲਟੀ ਜਮਾ ਖਾਲੀ ਆ ਬਾਲਟੀ।
ਲੈ ਦਿਖਾ ਡਾਕਟਰ ਹੁਣ ਮਗਰੋਂ ਬੱਚੀ ਦਾ। ਹਾਂ,
ਆ ਦੇਖ ਲਓ ਬਾਈ, ਬਾਲਟੀ ਖਾਲੀ।
ਹਾਂ ਬਾਈ, ਕੋਈ ਨਹੀਂ, ਓਕੇ ਬਾਈ।
ਇੱਧਰ ਦੀ ਥਾਂ ਦਿਖਾ ਡਾਕਟਰ ਇੱਧਰ ਦੀ।
ਤੇ ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਮੈਂ ਕਿਹਾ ਕਾਸੇ ਨਾ ਮਰਜੀ ਚੋਈ ਜਾ ਡਾਕਟਰ।
ਹੂੰ ਸਹੀ ਗੱਲ ਆ।
ਇਹ ਤਾਂ ਮਸ਼ੀਨ ਹੀ
ਲੈ
ਹਾਂ, ਇੱਧਰ ਦੀ ਦਿਖਾ
ਬਹਿ ਗਏ,
ਇੱਧਰਲੀ ਵੀ ਦਿਖਾ ਦਿੰਦੇ ਬਾਈ।
ਦੇ ਡਾਕਟਰ। ਲੈ
ਕਈ ਤਾਂ ਮਸ਼ੀਨ ਹੀ ਬਹਿ ਗਏ ਡਾਕਟਰ।
ਲੈ ਵੀਰੇ, ਕਿਆ ਬਾਤ ਆ।
ਹਾਂ,
ਹੂੰ
ਬੱਚੀ ਤਾਂ ਮੱਛੀ ਮੋਟਰੀ ਆ ਡਾਕਟਰ।
ਸਹੀ ਗੱਲ ਆ ਬਾਈ। ਬਾਕੀ ਚੋਣ ਦੇਖੋ ਤੁਸੀਂ, ਬਾਹਲਾ ਚੰਗਾ ਚੋਣ ਆ ਯਾਰ ਹੈ।
ਤੂੰ ਆਈ ਤੂੰ ਮਗਰ ਹੋ ਜਾ ਡਾਕਟਰ। ਲਾ ਜੀ ਲੱਗਦਾ ਨਾ ਥੱਲੇ ਜੀ ਡਾਕਟਰ।
ਮੈਂ ਕਹਿੰਦਾ ਕਿਆ ਬਾਤ ਆ, ਮਸ਼ੀਨ ਵਾਲਾ ਕੰਮ ਹੀ ਤੁਹਾਡਾ ਹਨਾ।
ਅਸੀਂ ਵੀ ਅੱਜ ਚਾਰ ਤੇ ਦੋ ਵਜੇ ਦੇ ਹੋਈ ਜਾਂਦੇ ਆ।
ਠੀਕ ਆ।
ਹੈਂ ਵੀ ਗਾਂ ਚੋਣੀ ਆ ਯਾਰ ਅੱਜ।
ਹੂੰ ਸਹੀ ਗੱਲ ਆ ਬਾਈ।
ਉਹ ਡਾਕਟਰ ਅੱਜ ਥੋੜਾ ਚੋ ਕੇ ਦਿਖਾਵਾਂਗੇ ਆਪਾਂ।
ਠੀਕ ਆ ਬਾਈ।
ਆਇਆ ਫਿਰ ਯਾਰ ਗਾਂ ਨਾ ਉਹ ਦੇ ਨਾਲ ਦਾ ਬੱਚੇ ਦੇ ਨਾਲ ਤਿੰਨ ਦਿਨ ਹੀ ਹੋਇਆ ਸੂਈ ਨੂੰ।
ਠੀਕ ਆ ਬਾਈ।
ਫਿਰ ਅੱਗੇ ਨਾ ਪਿਛਲੀ ਵਾਰ ਗਾਂ ਇਦੋਂ ਪਿਛਲੀ ਵੀਡੀਓ ਚ ਗਾਂ ਭਾਣੀ ਢਿੱਲੀ ਹੋ ਗਈ ਧਾੜਿਆ, ਇਸ ਵੇਲੇ ਆਪਾਂ ਵੱਧ ਚੋਈ ਗਈ ਤੇ ਗਾਂ ਭਾਣੀ ਬਹਿ ਗਈ ਤੜਕੇ ਜਦੋਂ ਉੱਠਿਆ।
ਹੂੰ ਹੂੰ ਠੀਕ ਆ।
ਐਂ ਕਰਕੇ ਫਿਰ ਥੋੜੀ ਚੋਵਾਂਗੇ। ਮੈਂ ਕਿਹਾ ਯਾਰ ਫਿਰ ਔਖਾ ਹੋ ਜਾਣਾ ਫਿਰ। ਤੂੰ ਉੱਠ ਤਾਂ ਖੜੀ ਤੜਕੇ ਨੂੰ ਬੋਤਲ ਲਾ ਦੀ, ਫਿਰ ਗਾਂ ਦਾ ਸਵਾਦ ਗਲ ਜਾਂਦਾ
ਹੂੰ ਸਹੀ ਗੱਲ ਆ ਬਾਈ।
ਤੇ ਸੱਜਰ ਪਸ਼ੂ ਦੇ ਟੀਕੇ ਟੂਕੇ ਲੱਗ ਜਾਣ।
ਹੂੰ
ਡਾਕਟਰ ਚਾਲੀ ਕਿਲੋ ਬੱਚੀ ਨੇ ਖੁੱਲਾ ਦੁੱਧ ਦੇਣਾ, ਜਦੋਂ ਮਰਜੀ ਮਾਲਕਾਂ ਦੇ ਹੱਥ ਜਾਵੜੀ ਯਾਰ ਆਰਾਮ ਨਾਲ ਦੇਣਾ।
ਹੂੰ ਚਵਾਈ ਬੜੀ ਚੰਗੀ ਹੈ ਨਾ।
ਹਾਂ,
ਇੱਕ ਹੀ ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ।
ਪਰ ਲੇਵੇ ਚ ਹਵਾਈ ਦੇ ਚ ਆਉਂਦਾ ਨਹੀਂ ਹੋਣਾ ਡਾਕਟਰ ਮੋਬਾਈਲ ਚ ਤੇਰਾ ਚੱਟਾ।
ਨਹੀਂ ਆਉਂਦਾ, ਬਰਾਂਡੇ ਚੋਂ ਬਾਹਰ ਖੜਨਾ ਪੈਂਦਾ ਜੀ।
ਹਾਂ ਹਾਂ, ਚੱਟਾ ਆਉਂਦਾ ਨਹੀਂ ਹੋਣਾ ਗਾਂ ਦਾ।
ਹੈਂ ਹੂੰ ਕਿਆ ਬਾਤ ਆ, ਚਵਾਈ ਦੇਖ, ਮੋਟਾ ਮੋਟਾ ਚੋਣ ਆ ਕਿ ਨਹੀਂ?
ਡਾਕਟਰ ਜੀ ਲੱਗਦਾ ਇਹ ਜਿਹੀਆਂ ਬੱਚੀਆਂ ਥੱਲੇ ਦਾ ਯਾਰ।
ਸਹੀ ਗੱਲ ਆ ਬਾਈ।
ਹਾਂ, ਭਾਣਾ ਜੀ ਕਰਦਾ ਵੀ ਬੈਠੇ ਚੋਈ ਜਾਜੇ ਚੋਈ ਜਾਜੇ।
ਹੂੰ ਚੋਈ ਜਾਈਏ, ਚੋਈ ਜਾਈਏ ਹਨਾ।
ਹੁਣ ਆਪਾਂ ਇਹਦੇ ਥੱਲੇ ਬਸ ਸੋਲਾਂ ਕਿਲੋ ਦੁੱਧ ਚੋ ਕੇ ਦੇਣਾ ਅਗਲੇ ਨੂੰ ਵੀ।
ਹੂੰ
ਅਗਲਾ ਆਪਦੇ ਘਰੇ ਜਾ ਕੇ ਭੁਰ ਖਾਲੀ ਕਰਦੇ ਦੋ ਦਿਨਾਂ ਬਾਅਦ ਹੋਰ। ਪਰ ਆਪਾਂ ਅੱਜ ਖਾਲੀ ਨਹੀਂ ਕਰਨੀ, ਆਪਾਂ ਅੱਠ ਕਿਲੋ ਦੁੱਧ ਹੀ ਚੋ ਕੇ ਦੇਣਾ ਬੌਲਾ ਦਾ।
ਹੂੰ ਠੀਕ ਆ ਬਾਈ। ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ।
ਜੇ ਸਾਰੀ ਚੋਣੀ ਹੋਵੇ ਤਾਂ ਡਾਕਟਰ ਇਹ ਉਹ ਗਾਂ ਜਿਹੜੀ ਆਪਾਂ ਪਿਛਲੀ ਵੇਚੀ ਦੋ ਬਾਲਟੀਆਂ ਭਰਾਂਗੇ, ਦੋ ਆਪਦੇ ਥਣਾਂ 'ਚ ਦੋ ਆਹ 'ਚ, ਅੱਡੋ ਅੱਡੀ ਭਰ ਭਰ ਕੇ ਵਾਲੀਆਂ ਗਾਈਆਂ ਨੂੰ।
ਹੂੰ ਹੂੰ
ਪਰ ਐ ਵੀ ਸਾਰੀ ਨਹੀਂ ਡਾਕਟਰ ਆਪਾਂ ਚੋ ਕੇ ਦੇਣੀ ਅੱਜ।
ਇਹਦਾ ਡਾਕਟਰ ਪੰਜ ਦਿਨ ਆ ਜਿਹੜਾ ਮੂੰਹ ਪੜ ਗਿਆ ਪੱਠੇ ਨੂੰ, ਹੁਣ ਨੀ ਗਾਂ ਬੜੀ ਚਾਰੂ ਗਾਂ।
ਹੂੰ ਸਹੀ ਗੱਲ ਆ ਨਾ।
ਮਾਰ ਵਾਲੀ ਗੱਲ ਆ।
ਸਹੀ ਗੱਲ ਆ। ਕਿਆ
ਬੋਲੇ ਬੋਲੇ ਤੋਂ ਉੱਤੋਂ ਦੀ ਡੋਲਦੀ ਆ ਬਾਲਟੀਆਂ ਕਰਮਾਂ ਵਾਲੀ।
ਹੂੰ
ਬਸ ਕੋਈ ਨੀ, ਚੋਲਾ ਹੋਰ ਚੋਲਾ ਆਏਗਾ ਮਾੜਾ ਮਾੜਾ।
ਕਿਆ ਬਾਤ ਆ, ਚਵਾਈ ਬੜੀ ਚੰਗੀ ਆ।
ਦਵਾਈ ਦਾ ਡਾਕਟਰ ਯਾਰ ਕੋਈ ਲੇਖਾ ਨਹੀਂ, ਬਾਲਟ ਵੀ ਨੱਚਦੀ ਆਉਂਦੀ ਆ ਬੋਲੇ ਨਾ।
ਹੂੰ ਸਹੀ
ਹਾਂ, ਆਹ ਤਾਂ ਨਿਆਣਾ ਆਪਾਂ ਪਾ ਲਿਆ, ਮਾਲਕ ਤਾਂ ਪਾਉਂਦੇ ਨਹੀਂ ਸੀ ਉਹ।
ਠੀਕ ਆ।
ਜਿਹਨੂੰ ਆਈ ਆ ਬੰਦੇ ਨੇ ਗਾਹਾਂ ਵਾਲੇ ਨੇ ਦੱਸਿਆ ਮੈਨੂੰ, ਕਹਿੰਦਾ ਬਾਈ ਨਿਆਣੇ ਦੀ ਤਾਂ ਇਹਦੀ ਕੀ ਲੋੜ ਆ।
ਹੂੰ ਹੂੰ
ਨਿਆਣੇ ਦਾ ਮੇਰਾ ਹੱਥ ਦੁਖਦਾ, ਨਿਆਣੇ ਦੀ ਤਾਂ ਕਹਿੰਦਾ ਕੀ ਲੋੜ ਆ, ਬਸ ਥੋੜਾ ਚੋਈ।
ਠੀਕ ਆ। ਹੂੰ
ਬਸ ਇੱਕੋ ਜਿਹਾ ਕਰਦੀ ਚਾਰਾ ਜੀ।
ਮੈਂ ਤਾਂ ਕਹਿੰਦਾ ਬੱਸ ਕਰੋ ਜੀ।
ਹਾਂ, ਮਾੜਾ ਜਿਹਾ ਹੋਰ ਚੋਲ ਕੇ ਡਾਕਟਰ, ਫਿਰ ਮੈਥੋਂ ਘੱਟ ਚੋਇਆ ਜਾਂਦਾ ਨਾ, ਫਿਰ ਆ ਨਿਸ਼ਾ ਕਰਕੇ ਦੇਵਾਂਗੇ।
ਹੂੰ
ਅਗਲਾ ਕਹਿੰਦਾ ਦੁੱਧ ਚਾਲੀ ਕਿਲੋ ਕਹਿੰਦਾ ਕੱਢਿਆ ਦੋ ਕਿਲੋ ਆ।
ਠੀਕ ਹੈ।
ਹਾਂ, ਅਗਲੇ ਨੂੰ ਆਏ ਨਾ ਦੱਸ ਕੇ ਦੇਣਾ ਵੀ ਉਹਨੇ ਹੀ ਥੱਲੇ ਪਿਆ।
ਸਹੀ ਹੈ। ਹੂੰ
ਚੱਲ ਬਸ ਕਰ, ਬਸ ਕਰ, ਮੂਹਰੇ ਚ ਮੜਾ ਚੋਲੇ ਦੇ, ਮੂਹਰੇ ਨਹੀਂ ਚੋਲੇ, ਗਾੜੀ ਵੱਡੀ ਆ ਮੂਹਰੇ।
ਬੱਸ ਕਰੋ ਜੀ ਬਸ। ਹੂੰ
ਅਭੀ ਨੂੰ ਬੰਦ ਕਰਾ ਦਿੱਤਾ ਬਾਈ ਵੀਡੀਓ।
ਚਲੋ ਬਾਈ ਬਸ ਕਰ, ਡੁੱਲ ਗਿਆ। ਦੇਖ ਡਾਕਟਰ ਠੀਕ ਆ?
ਮੈਂ ਕਹਿੰਦਾ ਕਿਆ ਬਾਤ ਆ, ਨਹੀਂ ਰੀਸਾਂ ਹਨਾ।
ਹਾਂ ਹਾਂ, ਤੇ ਉਹਨਾਂ ਹੀ ਛੱਡਤਾ ਡਾਕਟਰ ਗਾਂ ਯਾਰ, ਆਪਾਂ ਚੋਣੀ ਨਹੀਂ ਸਾਰੀ।
ਬਾਕੀ ਛੱਡਤਾ ਥੱਲੇ ਹਨਾ ਦੁੱਧ। ਹੂੰ ਕਿਆ ਬਾਤ ਆ ਬਈ।
ਹਲੇ ਦੋ ਦਿਨ ਆ ਜਾਂਦੀਆਂ ਬਾਲਟੀਆਂ ਬੌਲੀਆਂ ਟੋਲਦੀਆਂ।
ਹੂੰ ਸਹੀ ਗੱਲ ਆ ਬਈ।
ਹਾਂ, ਚਵਾਈ ਚੂਈ ਦਾ ਡਾਕਟਰ ਜਿਹੜਾ ਦੇਖ ਲਾ ਆ, ਦਿਖਾ ਦੇ ਹੁਣ ਅਗਲੇ ਨੂੰ ਵੀ ਉਹਨਾਂ ਹੀ ਦੁੱਧ ਹਲੇ ਪਿਆ ਗਾਂ ਥੱਲੇ ਡਾਕਟਰ।
ਚਵਾਈ ਇੱਕ ਨੰਬਰ ਹੈ ਯਾਰ। ਥਣ ਦੇਖੋ ਬਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਹਾਂ ਲਾ, ਗੋਡੇ ਤੇ ਦੱਬਿਆ, ਗਾਂ ਨੂੰ ਪਤਾ ਹੀ ਲੱਗਿਆ ਨੀ ਚੋਈ ਦਾ।
ਹੂੰ ਸਹੀ ਗੱਲ ਆ। ਕਿਆ ਪਤਾ ਹੀ ਨਹੀਂ ਲੱਗਿਆ, ਸਹੀ ਗੱਲ।
ਹਾਂ ਹਾਂ,
ਹੂੰ ਅੱਗੇ ਦੂਜੀ ਦੀ ਚਵਾਈ ਕਰ ਲਈ। ਠੰਡੀ ਇਹ ਵੀ ਬਹੁਤ ਆ ਹਨਾ।
ਮੈਂ ਕਹਿੰਦਾ ਡਾਕਟਰ ਕੋਈ ਦੇਖਾ ਨਹੀਂ ਤੇ ਥੱਲੇ ਦਿਖਾ ਬੱਤੀ ਦੇਖ ਇੱਧਰ ਲਾ।
ਹੂੰ ਲੈ ਬਾਈ ਥਣ ਦਿਖਾਉਨੇ ਆ, ਕੱਲਾ ਕੱਲਾ ਥਣ ਹੈ ਪੂਰੀ ਵਿੱਥੀ ਤੇ ਪਿਆ।
ਹਾਂ, ਮੈਂ ਕਹਿੰਦਾ ਕਿਸੇ ਪਾਸੋਂ ਨਹੀਂ ਖੁੰਝਿਆ ਵਾ ਕੰਮ
ਹੂੰ ਬਾਕੀ ਬਰੀਡ ਬਹੁਤ ਆ ਨਾ ਬੈੜ ਤੇ, ਜਾਤ ਪੂਰੀ ਆ।
ਡਾਕਟਰ ਕੋਈ ਨਹੀਂ। ਆਪਾਂ ਡਾਕਟਰ ਯਾਰ ਉਹਦਾ ਮਾੜਾ ਮੋਟਾ ਗੱਭਣ ਗੁੱਭਣ ਦਾ ਘੁਮਾ ਜੇ ਹਨਾ, ਨਹੀਂ ਆਪਾਂ ਕੱਚੀ ਗਾਂ ਹੀ ਨਹੀਂ ਲੈਂਦੇ, ਬਸ ਗੱਲ ਮੁੱਕ ਗਈ।
ਠੀਕ ਆ, ਠੀਕ ਆ ਜੀ। ਹੂੰ ਕਿਆ ਬਾਤ ਆ।
ਇੱਧਰ ਮਰ ਜਾ।
ਉਹਦਾ ਮੁੱਲ ਬਾਈ ਨੇ ਨੱਬੇ ਹਜ਼ਾਰ ਰੁਪਇਆ ਰੱਖਿਆ। ਬੈੜ ਬਹੁਤ ਚੰਗੀ ਆ, ਚਵਾਈ ਬਾਈ ਨੇ ਕਰਤੀ ਹਨਾ।
ਹਾਂ ਡਾਕਟਰ ਪੰਜਾਹ ਜੋ ਮਾਨਤਾਨ ਕਰ ਦਿਆਂਗੇ ਆਪਾਂ, ਨਹੀਂ ਆਪਾਂ ਨੂੰ ਕੋਈ
ਹੂੰ ਇਹਦਾ ਪੰਜਾਹ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ, ਮੁੱਲ ਜਮਾ ਜਾਇਜ਼ ਆ। ਤੇ ਮੱਝ ਵੀ ਬਹੁਤ ਚੰਗੀ ਆ ਬਈ, ਵੱਡੇ ਕੱਦ ਚ ਪਲੀ ਵੀ ਪੂਰੀ ਆ। ਚਵਾਈ ਚੁਈ ਕਿਵੇਂ ਆ ਉਹਦੀ?
ਡਾਕਟਰ ਮੱਝ ਦੀ ਮੱਝ ਦਾ ਬਾਲਟੀ ਚੋਰੀ ਕਰਦੇ ਜੋ ਮਰਜ਼ੀ ਅਗਲਾ ਦੋ।
ਹਾਂ, ਨਹੀਂ ਤਾਂ ਚਵਾਈ ਚਵਾਈ ਤਾਂ ਨਹੀਂ ਕਰ ਦਿੰਦੇ, ਵੀਡੀਓ ਬੜੀ ਲੰਮੀ ਬਣ
ਹਾਂ ਲੰਮੀ ਬਾਲਟੀ ਨਹੀਂ ਤਾਂ ਹੁਣ ਚਵਾਈ ਲੈਬ ਕਰਕੇ ਪਾਉਣੀ ਸੀ ਚਾਰ
ਲੈ ਬਾਈ ਬਾਲਟੀ।
ਹੋਰ ਆ ਲੈ ਭਾਈ।
ਬਾਕੀ ਚੋਲੀ ਨਾਲ।
ਹਾਂ ਭਾਈ ਬਾਲਟੀ ਖਾਲੀ ਲੈ ਚਵਾਈ ਦਿਖਾਉਂਦੇ ਆ, ਨਹੀਂ ਤਾਂ ਮੱਝ ਦੀ ਵੀ ਕਰ ਦਿੰਦੇ, ਵੀਡੀਓ ਬੜੀ ਲੰਮੀ ਬਣ ਗਈ।
ਹਾਂ ਡਾਕਟਰ ਵੀ ਦੇਖ ਹੱਥ ਛੱਡ ਦਿਆ ਕਰ, ਦੇਖ ਲੈ
ਦੇਖੋ ਚੋਣ, ਲੈ ਚੋਣ ਇੱਕ ਨੰਬਰ, ਥਣ ਦੇ ਕੱਲਾ ਕੱਲਾ ਥਣ, ਕਿਆ ਬਾਤ।
ਉਧਰੋਂ ਵੀ ਦਿਖਾ ਦੇ ਡਾਕਟਰ ਬੱਚੀ ਦਾ ਬੰਬ ਆ
ਹੂੰ ਬੰਬਾ ਹਨਾ। ਲੈ ਭਾਈ।
ਥੱਲੇ ਦਾ ਕੋਈ ਲੇਖਾ ਨਹੀਂ ਡਾਕਟਰ ਬੱਚੀ ਦਾ ਯਾਰ।
ਹੂੰ ਸਹੀ ਗੱਲ ਹੈ।
ਨਹੀਂ ਆਪਾਂ ਨਾ ਕੱਚੀ ਗਾਂ ਨਾ ਲੈਣੀ ਆ।
ਬਾਕੀ ਚੋਣ ਦੇਖੋ, ਚੋਣ ਬੜਾ ਚੰਗਾ ਹਨਾ ਟਹਿਣੀ।
ਇਹ ਡਾਕਟਰ ਗਰਮੀ ਵਾਲਾ ਪੀਸ ਆ ਹੁਣ ਇਹ ਹਾਂ, ਹਾਂ,
ਹੂੰ ਸਹੀ ਗੱਲ ਆ ਬਈ। ਚਵਾਈ ਦੇਖੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਚੰਗੀ ਚਵਾਈ ਹੈ।
ਮੈਂ ਕਹਿੰਦਾ ਦੇਖਿਆ ਹੀ ਨਹੀਂ ਕੋਈ।
ਲੈ ਬਾਕੀ ਠੰਡੀ ਠੁੰਡੀ ਫੁੱਲ ਆ ਹਨਾ।
ਠੰਡੀ ਦਾ ਡਾਕਟਰ ਬਾਹਲੀ ਆ, ਠੰਡੀ ਦਾ ਮੈਂ ਲੈਣਾ ਹੀ ਠੰਡੀ ਗਾਂ ਯਾਰ।
ਹੂੰ
ਇਹਦਾ ਜ਼ਹੀਰ ਦਾ ਕਰਕੇ ਭਾਵੇਂ ਮਾੜਾ ਮੋਟਾ ਕਰੇ ਵੀ ਬਣਦੀ ਕਰਕੇ ਟੀਕਾ ਭਰਾਤਾ ਆਪਾਂ ਆਪਾਂ ਨਹੀਂ ਆਏ ਲਾਲਚ ਕਰਨਾ ਹਨਾ।
ਹੂੰ ਠੀਕ ਆ ਠੀਕ ਆ। ਹੂੰ
ਲੋਕ ਤਾਂ ਕਹਿੰਦੇ ਵੇਚਣ ਦੇ ਬਾਰੇ, ਆਪਣਾ ਵੇਚਣ ਨੂੰ ਟੀਕੇ ਨੂੰ ਕੀ ਆ। ਮੈਂ ਤਾਂ ਕਹਿੰਦਾ ਪਸ਼ੂ ਯਾਰ ਜ਼ਿੰਦਗੀ ਬਣ ਜੂ।
ਹੂੰ ਸਹੀ ਗੱਲ ਆ, ਨਹੀਂ ਜ਼ਰੂਰੀ ਆ।
ਹਾਂ ਹਾਂ, ਮੈਂ ਤਾਂ ਟੀਕਾ ਭਰਾ ਦੇਣਾ ਹੁੰਦਾ ਯਾਰ।
ਚੱਲ ਐ ਬਈ ਗੱਬਣ ਰਹਿ ਜੇ ਹਨਾ।
ਗੱਭਣ ਰਹੇ ਚੱਲ ਯਾਰ, ਕਈ ਬੰਦੇ ਦੇ ਕਿੱਲਿਆਂ ਦੇ ਨਹੀਂ ਪਸ਼ੂ ਬਣਦੇ ਜਾਂ ਸੂਤਾ ਜਾ ਕੇ ਪੈਂਦਾ, ਆਪਾਂ ਨੂੰ ਕੋਈ ਡੂਢ ਸੌ ਦਾ ਫਰਕ ਪੈਂਦਾ।
ਹੂੰ ਸਹੀ ਗੱਲ ਆ ਬਈ। ਹੂੰ ਹੂੰ
ਇਹਦਾ ਅਗਲੇ ਦੀ ਪੈਸੇ ਆ, ਅਗਲੇ ਦੇ ਠੀਕ ਆ।
ਸਹੀ।
ਹਾਂ, ਐ ਕਿਹੜਾ ਪਸ਼ੂ ਖੁੰਝ ਕੇ ਵੀ ਡਾਕਟਰ ਰਾਤ ਨਹੀਂ ਆਉਂਦਾ ਪਸ਼ੂ।
ਹੂੰ ਬਾਹਲੀ ਚੰਗੀ ਚਵਾਈ ਆ।
ਬਾਹਲੀ ਚੰਗੀ ਚਵਾਈ ਆ, ਮੋਰੀਆਂ ਕਰਦੀ ਆ ਬਾਲਟੀ ਚ।
ਕਿਆ ਬਾਤ ਆ ਬਈ। ਮੋਟਾ ਮੋਟਾ ਚੋਣਾ, ਮੱਝ ਨਾਲ ਦਾ ਦੁੱਧ ਆ ਹਨਾ।
ਮੈਂ ਕਹਿੰਦਾ ਯਾਰ ਡਾਕਟਰ ਲੇਖਾ ਹੀ ਨਹੀਂ ਕੋਈ, ਜਿਵੇਂ ਆਹ ਗਾਂ ਦਾ ਚੋਣਾ ਹੀ ਇਹਦਾ ਚੀੜੀ ਧਾਰ ਵਾਲੀ ਗਾਂ ਹੀ ਨਹੀਂ ਮੰਨ ਲੈਂਦਾ।
ਹੂੰ ਸਹੀ ਗੱਲ ਆ ਬਈ।
ਹਾਂ ਹਾਂ, ਠੀਕ ਆ, ਕੁੰਡਾ ਲਾ ਦੇ ਦੋ ਮਿੰਟ, ਇਹਦੇ ਪਤਾ ਹੀ ਨਹੀਂ ਕਿਹੜੀ ਤੁਰੀ ਜਾਵੇ ਆਏ ਨੂੰ।
ਹੂੰ
ਸਾਡਾ ਆਪਣਾ ਪਸ਼ੂ ਠੰਡਾ ਫੁੱਲ।
ਹੂੰ
ਹਾਂ,
ਚਵਾਈ ਤਾਂ ਦੇਖ ਯਾਰ ਨਿਬੜਦੀ।
ਦਵਾਈ ਦਾ ਯਾਰ ਡਾਕਟਰ ਚੈੱਕ ਕਰਕੇ ਲਿਆਈ ਦੇ ਮਾਲਕਾਂ ਦੇ ਘਰੋਂ, ਕੱਚੇ ਕੰਮ ਹੀ ਨਹੀਂ ਆਪਾਂ ਕਰਦੇ।
ਠੀਕ ਆ। ਹੂੰ
ਜਦੋਂ ਗਾਂ ਵੇਚਣੀ ਹੁੰਦਾ ਡਾਕਟਰ ਮੁੜ ਕੇ ਬਾਈ ਵੇਚਦਾ ਨਹੀਂ ਪਸ਼ੂ।
ਸਹੀ ਗੱਲ ਆ ਬਈ।
ਹਾਂ, ਜਦੋਂ ਪੈਸੇ ਅਗਲੇ ਨੂੰ ਦੇ ਕੇ ਨਾ ਅਗਲੇ ਤੋਂ ਆਪਾਂ ਲੈਣੇ ਆ ਹਨਾ,
ਹੂੰ ਸਹੀ ਆ ਬਈ, ਸਹੀ ਆ,
ਫਿਰ ਕੀ ਫਾਇਦਾ ਆਪਾਂ ਨੂੰ ਉਹ ਕਰਨ ਦਾ।
ਸਹੀ ਗੱਲ ਆ ਬਈ।
ਇਹ ਤਾਂ ਭਾਂਡਾ ਡਾਕਟਰ ਚੂੰਦੇ ਜਾਂਦੇ ਨੂੰ ਵੀ ਹੱਥਾਂ ਮਾਰੀ ਯਾਰ, ਤਹਾਂ ਦਿਖਾ ਦੇ ਕੈਮਰਾ, ਅਗਲਾ ਕਹਿੰਦਾ ਖਾਲੀ ਕੀ ਇਹਦਾ।
ਹੂੰ ਹੂੰ ਸਹੀ ਗੱਲ ਆ।
ਹਾਂ ਨਾ ਨਾ, ਇਹਦਾ ਚੂੰਦਿਆਂ ਤੈਨੂੰ ਹੱਥ ਮਾਰੀ ਯਾਰ, ਕਹੇ ਜੀ ਬੱਚੀ ਆ ਹਿੱਲਣ ਵਾਲਾ ਤੈਨੂੰ ਪਾਈ ਨਹੀਂ ਨਾ।
ਹੂੰ ਸਹੀ ਗੱਲ ਆ। ਹਿੱਲਣਾ ਹਿੱਲਣਾ ਤਾਂ ਹੈ ਹੀ ਨਹੀਂ। ਹੂੰ ਚਵਾਈ ਬੜੀ ਚੰਗੀ ਯਾਰ, ਹੋਰ ਗੱਲਾਂ ਦੀਆਂ ਗੱਲਾਂ ਹਨਾ।
ਹਾਂ, ਚੁਆਈ ਚੂਈ ਦਾ ਤਾਂ ਡਾਕਟਰ ਲੇਖਾ ਹੀ ਨਹੀਂ ਕੋਈ।
ਹੂੰ ਕੋਈ
ਇੱਧਰ ਮੈਂ ਨਾ ਡਾਕਟਰ ਦੱਸ ਦੇਖਦਾ
ਭੱਜੀ ਆਉਂਦੀ ਆ ਬਾਲਟੀ।
ਉਹ ਬਾਹਰ ਦਾ ਉਹ ਭੰਗੜਾ ਪਾਉਂਦੀ ਸਾਉਣ ਦੇ ਮੀਂਹ ਉਹਨੂੰ ਇਹਦਾ ਆਪਣਾ ਮਾਰ ਪੀੜਾ ਕਰਕੇ ਨਹੀਂ ਆਪਾਂ ਦੋਵਾਂ ਪਾਸੇ ਬੈਠਣਾ ਸੀ ਇੱਧਰ।
ਹੂੰ ਸਹੀ ਗੱਲ। ਹੂੰ
ਫਿਰ ਕਰਾਇਆ ਵੀ ਮਾਰ ਇੱਧਰ ਮੈਂ ਨਾ ਕਿਹੜਾ ਤੇਰੀ ਮੈਂ ਵੀ ਨਵੀਂ ਆਈ ਅੱਜ।
ਹੂੰ
ਚੋਣ ਚਾਣ ਦਾ ਡਾਕਟਰ ਬੜਾ ਚੰਗਾ ਬੱਚੀ ਦਾ।
ਬਾਹਲਾ ਚੰਗੀ ਚਵਾਈ ਯਾਰ, ਮੋਟਾ ਮੋਟਾ।
ਹਾਂ, ਚੋਣ ਦਾ ਤਾਂ ਕੋਈ ਅੰਤ ਹੀ ਨਹੀਂ।
ਹੂੰ ਨਿਬੜਦੀ ਹੈ ਚਵਾਈ ਕਿ ਨਹੀਂ?
ਹਾਂ, ਕੈਮਰਾ ਜਿਵੇਂ ਬਾਲਟੀ ਦੇ ਉੱਤੇ ਦੇਖਦੇ ਵੀ ਮਾਂ ਆਉਂਦੀ ਨਾ ਭੰਗੜਾ ਪਾਉਂਦੀ।
ਹੂੰ ਕਿਆ ਬਾਤ।
ਹਾਂ, ਡਾਕਟਰ ਕੱਚੀ ਗਾਂ ਹੀ ਨਹੀਂ ਲਈਦੀ ਆ।
ਹੂੰ
ਇਹਦਾ ਮਾੜਾ ਮੋਟਾ ਹੀੜੇ ਤਾਂ ਪਸ਼ੂ ਕਰ ਹੀ ਜਾਂਦਾ ਮਾੜਾ ਮੋਟਾ। ਹਾਂ, ਇੱਕ ਤਾਂ ਕੋਈ ਨੂੰ ਐ ਹੋ ਗਿਆ ਵੀ ਡਾਕਟਰ ਆ ਗਿਆ।
ਇੱਕ ਮਿੰਟ ਦਾ ਕੋਈ ਜਾਂਦੇ, ਇੱਕ ਮਿੰਟ ਕਰੀ ਜਾਂਦੇ ਆ।
ਮੈਂ ਫਿਰ ਠੰਡੀ ਗਾਂ ਲਾਈਨ ਤੋਂ ਫਾਇਦਾ ਯਾਰ ਬਸ, ਕੋਈ ਫਾਇਦਾ ਨਹੀਂ ਮੈਂ ਪੈਸੇ ਵੀ ਲਾਉਣੇ ਆ ਹਨਾ, ਕੋਈ ਫਾਇਦਾ ਨਹੀਂ ਮੈਂ ਉਹ ਕੁਆੜ ਚੱਕੀ ਤੁਰਿਆ।
ਸਹੀ ਗੱਲ ਆ। ਹੂੰ, ਸਹੀ ਗੱਲ ਆ।
ਹੁਣ ਆਹ ਬੱਚੀ ਗਰਮੀ ਵਾਲਾ ਤੋਹਫਾ ਹਾਂ, ਜਿਹਦੇ ਘਰੇ ਬਾਗੀ ਰੰਗ ਲੱਗ ਜਾਣੇ ਬੱਚੀ ਨੂੰ।
ਹੂੰ, ਸਹੀ ਗੱਲ ਆ। ਮੈਂ ਕਹਿੰਦਾ ਕਿਆ ਬਾਤਾਂ ਯਾਰ। ਹੂੰ,
ਆਪਣੇ ਯਾਰ ਭਾਵੇਂ ਦੋ ਡੰਗ ਚੋਲੇ ਡਾਕਟਰ, ਪਰ ਮੈਨੂੰ ਲਾਂਭੇ ਜਦੋਂ ਭੈੜਾ ਲੱਗਦਾ ਜਦੋਂ ਬੱਚੇ ਚੰਗੇ ਭਲੇ ਪਸ਼ੂਆਂ ਨੂੰ ਵੀ ਲੋਕ ਫੋਨ ਲਾ ਕੇ ਕਹੀ ਜਾਂਦੇ ਇਹ ਬਾਈ ਆਏ ਆ ਜਾਉ ਆ ਹਨਾ, ਸਵਾਦ ਨਹੀਂ ਆਉਂਦਾ ਜੇ ਇਹੋ ਜਿਹੀਆਂ ਗਾਂਆਂ ਦੇ ਵੀ ਲਾਂਭੇ ਦੇਈ ਜਾਂਦੇ ਯਾਰ, ਫਿਰ ਕੋਈ ਫਾਇਦਾ ਨਹੀਂ।
ਸਹੀ ਗੱਲ। ਹੂੰ ਹੂੰ ਹਾਂ, ਬਾਕੀ ਪਾਉਣੀ ਵਾਲਾ ਹੁਣ ਸਵੇਰੇ ਵੀਡੀਓ ਕਰਦੇ ਜੋ ਵੀ।
ਹਾਂ, ਅਗਲਾ ਭਾਵੇਂ ਕੁਛ ਕਰੀ ਜਾਵੇ ਯਾਰ, ਆਪਣੇ ਕੋਲ ਭਾਵੇਂ ਪੰਜ ਡੰਗ ਚੋਲੇ ਡਾਕਟਰ, ਪਰ ਆਪਾਂ ਨੂੰ ਮੁੜ ਕੇ ਭੈੜਾ ਲੱਗਦਾ ਜਦੋਂ ਬੰਦਾ ਫੋਨ ਜਾ ਲਾਈ ਜਾਂਦਾ।
ਹੂੰ, ਠੀਕ ਆ ਬਾਈ। ਹੂੰ,
ਲੋਕ ਸਿਆਉਣਿਆਂ ਦੇ ਵੀ ਫੋਨ ਲਾਈ ਜਾਂਦੇ ਆ। ਡਾਕਟਰ ਜਿਹੜੀ ਗਾਂ ਦਾ ਕੰਮ ਹੁੰਦਾ ਇਹ ਮਾੜੀ ਜਿਹੀ ਫੀਡ ਦਾਣਾ ਭਾਲਦੀ ਆ, ਹੋਰ ਕੁਛ ਨਹੀਂ। ਇਹਨੂੰ ਪੱਠੇ ਕੋਲ ਘੱਟ ਪਾ ਦੇ, ਇਹਨੂੰ ਫੀਡ ਦਾਣਾ ਚਾਹੀਦਾ ਬਸ, ਇਹਨੂੰ ਫੀਡ ਚਾਹੀਦੀ ਹੈ।
ਸਹੀ ਗੱਲ। ਹੂੰ, ਡੇਢ ਦਾ ਸਹੀ ਗੱਲ ਆ। ਦਵਾਈ ਦਾ ਯਾਰ ਇੱਕ ਨੰਬਰ ਆ ਹਨਾ।
ਡਾਕਟਰ ਚਵਾਈ ਚੂਈ ਦਾ ਤਾਂ ਕੋਈ ਦੇਖਾ ਹੀ ਨਹੀਂ ਬਾਹਰ ਦਾ।
ਹੂੰ, ਲੈ ਜਮਾ ਲੇਵਾ ਝਾੜ ਗਈ ਹੈ ਨਾ।
ਮਗਰ ਲੇਬਰ ਦਾ ਕੁਕੜੀ ਦਾ ਪੋਟਾ ਬਣਾ ਲੈਣਾ ਡਾਕਟਰ। ਹਾਂ, ਐਡੀ ਚੰਗੀ ਬੱਚੀ ਆ।
ਹੂੰ, ਸਹੀ ਗੱਲ।
ਠੀਕ ਦਾ ਕੋਈ ਡਾਕਟਰ ਅੰਤ ਨਹੀਂ ਬੱਚੀ ਦਾ। ਹਜੇ ਅਗਰ ਬਣਦੀ ਜੀ ਕਰਕੇ ਮਾੜਾ ਜਿਹਾ ਹਲੇ ਘੱਟ ਦੇਊਗੀ ਦੁੱਧ, ਤੱਤਾ ਤੋੜੀ ਜੀ ਕਰੀ ਜਾਂਦੀ ਆ ਤੇ ਪਰ ਫੇਰ ਵੀ ਕੋਈ ਅੰਤ ਨਹੀਂ ਬੱਚੀ।
ਹੂੰ ਹੂੰ,
ਇਹਦਾ ਹਲੇ ਮੰਨ ਕੇ ਚੱਲ ਤੇਰਾਂ ਚੌਦਾਂ ਕਿਲੋ ਡਾਕਟਰ ਖੁੱਲਾ ਦੁੱਧ, ਤੇ ਹੁਣ ਚੱਲ ਅੱਜ ਬਣੀ ਜੀ ਕਰਕੇ ਤਾਂ ਮਾੜਾ ਜਿਹਾ ਬਾਰਾਂ ਕਿਲੋ ਦਊਗੀ, ਬਾਰਾਂ ਬਾਰਾਂ ਤੇਰਾਂ ਦਾ ਹੁਣ ਵੀ ਦੇ ਦੂਗੀ।
ਸਹੀ ਗੱਲ। ਚਵਾਈ ਤਾਂ ਚੰਗੀ ਆ,
ਮੈਂ ਚਵਾਈ ਦਾ ਤਾਂ ਡਾਕਟਰ ਬਾਹਲੀ ਚੰਗੀ ਬੱਚੀ ਆ ਚਵਾਈ ਦੀ ਤਾਂ,
ਦੁੱਧ ਵੀ ਚਿੱਟਾ ਨਾ ਜਮਾ।
ਚਿੱਟਾ ਜਮਾ, ਫੈਲ ਫੂਲ ਬਹੁਤ ਆ ਡਾਕਟਰ।
ਹੂੰ, ਲੈ ਭਾਈ ਬਾਲਟੀ ਜਮਾ ਡੱਕ, ਠੀਕ ਨਹੀਂ ਜੀ?
ਡਾਕਟਰ ਠੰਡੀ ਬਾਹਲੀ ਆ ਬੱਚੀ ਆ।
ਹੂੰ, ਲੈ ਕਿਆ ਬਾਤ ਆ। ਬਾਕੀ ਲੇਵਾ ਵੀ ਜਮਾ ਝਾੜ ਗਈ ਕਰਮ ਵਾਲੀ, ਕੱਦ ਬਰੀਡ ਵੀ ਚੰਗੀ ਆ ਬਈ, ਗਰਮੀਆਂ 'ਚ ਚੱਲਣ ਵਾਲੀ ਆ ਕਿ ਨਹੀਂ?
ਤੇ ਡਾਕਟਰ ਹੈ ਨਸਲ ਬਾਹਲੀ ਚੰਗੀ ਆ।
ਨਸਲ ਵਾਲੀ ਚੰਗੀ।
ਅਸਲ ਇਹ ਗਰਮੀ ਹੋਣ ਤੱਕ ਇਹ ਚੱਲਣਾ ਬਹਿਣਾ ਜਾ ਲਾ।
ਹੂੰ, ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ ਬਾਈ। ਤੇ ਮੱਝ ਵੀ ਚੰਗੀ ਆ, ਟੌਪ ਬਰੀਡ ਆ, ਪੂਰੀ ਪਲੀ ਵੀ ਆ, ਕੱਦ ਵਾਲੀ।
ਮੱਝ ਦਾ ਡਾਕਟਰ ਯਾਰ ਸਿਰਾ ਜਮਾ ਨਾ ਹਾਂ, ਕਹਿਣ ਨੂੰ ਆਪਾਂ ਕੁਛ ਕਰੀ ਜਾਵੇ ਤਾਂ ਵੇਚ ਵੇਚ ਕੇ ਨਹੀਂ ਆਪਾਂ ਪਾਲ ਕੇ ਵੇਚਾਂਗੇ।
ਕਿਆ ਬਾਤ, ਸਹੀ ਗੱਲ ਆ ਬਾਈ। ਧੰਨਵਾਦ, ਧੰਨਵਾਦ।